ਰਾਜਪੁਰਾ ਦੇ ਵਿੱਚ ਲਗਾਇਆ ਗਿਆ ਹੈ ਇੱਕ ਵੱਡਾ ਖੂਨਦਾਨ ਕੈਂਪ। ਇੱਕ ਸੁਸਾਇਟੀ ਨੇ ਕੀਤਾ ਇਹ ਖਾਸ ਉਪਰਾਲਾ। ਥੈਲੇਸੀਮੀਆ ਤੋਂ ਪੀੜਤ ਬੱਚਿਆਂ ਦੀ ਕੀਤੀ ਜਾਵੇਗੀ ਮਦਦ ਤੇ ਪੀਜੀਆਈ ਚੰਡੀਗੜ੍ਹ ਤੋਂ ਪਹੁੰਚੀ ਹੈ ਡਾਕਟਰਾਂ ਦੀ ਵਿਸ਼ੇਸ਼ ਟੀਮ। ਜੀ ਹਾਂ, ਰਾਜਪੁਰਾ ਦੇ ਵਿੱਚ ਇੱਕ ਵੱਡਾ ਖੂਨਦਾਨ ਕੈਂਪ ਲਗਾਇਆ ਗਿਆ ਹੈ, ਜਿਸ ਦੇ ਵਿੱਚ ਥੈਲੇਸੀਮੀਆ ਚਿਲਡਰਨ ਵੈਲਫੇਅਰ ਸੁਸਾਇਟੀ ਨੇ ਇਹ ਖਾਸ ਉਪਰਾਲਾ ਕੀਤਾ ਹੈ। ਇਸ ਖੂਨਦਾਨ ਕੈਂਪ ਦੇ ਵਿੱਚ ਜਿਹੜਾ ਖੂਨ ਇਕੱਠਾ ਕੀਤਾ ਜਾਵੇਗਾ, ਉਸ ਦੇ ਨਾਲ ਥੈਲੇਸੀਮੀਆ ਤੋਂ ਪੀੜਤ ਬੱਚਿਆਂ ਦੀ ਮਦਦ ਕੀਤੀ ਜਾਵੇਗੀ। ਨਾਲ ਹੀ ਦੱਸ ਦਈਏ ਕਿ ਚੰਡੀਗੜ੍ਹ ਪੀਜੀਆਈ ਤੋਂ ਡਾਕਟਰਾਂ ਦੀ ਇੱਕ ਵਿਸ਼ੇਸ਼ ਟੀਮ ਵੀ ਇਸ ਖੂਨਦਾਨ ਕੈਂਪ ਦੇ ਵਿੱਚ ਪਹੁੰਚੀ ਹੈ। ਦੱਸ ਦਈਏ ਕਿ ਇਹ ਜਿਹੜਾ ਖੂਨਦਾਨ ਕੈਂਪ ਲਗਾਇਆ ਗਿਆ ਹੈ, ਇਹ ਬਾਬਾ ਕਪਿਲ ਮਹਿਤਾ ਜੀ ਦੀ ਯਾਦ ਦੇ ਵਿੱਚ ਲਗਾਇਆ ਗਿਆ ਹੈ। ਇਹ ਖੂਨਦਾਨ ਕੈਂਪ ਆਰੀਆ ਸਮਾਜ ਮੰਦਰ ਹਾਲ ਦੇ ਵਿੱਚ ਲਗਾਇਆ ਗਿਆ ਹੈ, ਜਿੱਥੇ ਕਿ ਪੀਜੀਆਈ ਚੰਡੀਗੜ੍ਹ ਤੋਂ ਪਹੁੰਚੀ ਹੋਈ ਡਾਕਟਰਾਂ ਦੀ ਵਿਸ਼ੇਸ਼ ਟੀਮ ਨੇ 95 ਯੂਨਿਟ ਖੂਨ ਇਕੱਠਾ ਕੀਤਾ ਹੈ, ਜਿਸ ਦੇ ਨਾਲ ਜਿਹੜੇ ਬੱਚੇ ਥੈਲੇਸੀਮੀਆ ਤੋਂ ਪੀੜਤ ਨੇ, ਉਹਨਾਂ ਦੀ ਮਦਦ ਕੀਤੀ ਜਾਵੇਗੀ। ਦੱਸ ਦਈਏ ਕਿ ਥੈਲੇਸੀਮੀਆ ਦਾ ਮਤਲਬ ਹੁੰਦਾ ਹੈ ਖੂਨ ਦਾ ਨਾ ਬਣਨਾ। ਇਹ ਇੱਕ ਆਮ ਤੌਰ ਤੇ ਜਮਾਂਦਰੂ ਬਿਮਾਰੀ ਹੀ ਹੁੰਦੀ ਹੈ, ਪਰੰਤੂ ਕਈ ਵਾਰ ਅਗਰ ਕਿਸੇ ਨੂੰ ਅਜਿਹਾ ਖੂਨ ਚੜਾ ਦਿੱਤਾ ਜਾਵੇ ਜਿਸ ਦੇ ਵਿੱਚ ਪਹਿਲਾਂ ਹੀ ਥੈਲੇਸੀਮੀਆ ਦਾ ਰੋਗ ਹੋਵੇ, ਤਾਂ ਫਿਰ ਇਹ ਰੋਗ ਉਸ ਵਿਅਕਤੀ ਨੂੰ ਵੀ ਹੋ ਜਾਂਦਾ ਹੈ। ਆਮ ਤੌਰ ਤੇ ਜਿਸ ਵਿਅਕਤੀ ਨੂੰ ਥੈਲੇਸੀਮੀਆ ਦਾ ਰੋਗ ਹੋ ਜਾਂਦਾ ਹੈ, ਉਸ ਨੂੰ ਤਕਰੀਬਨ 10 ਤੋਂ 15 ਦਿਨਾਂ ਦੇ ਬਾਅਦ ਖੂਨ ਚੜਾਉਣਾ ਪੈਂਦਾ ਹੈ। ਅਗਰ ਇਹ ਬਿਮਾਰੀ ਠੀਕ ਹੋ ਜਾਵੇ ਤਾਂ ਫਿਰ ਵਿਅਕਤੀ ਆਮ ਲੋਕਾਂ ਦੇ ਵਾਂਗ ਹੀ ਜ਼ਿੰਦਗੀ ਜਿਉਣ ਲੱਗ ਪੈਂਦਾ ਹੈ। ਆਮ ਤੌਰ ਤੇ ਪਹਿਲਾਂ ਥੈਲੇਸੀਮੀਆ ਅਰਬ ਮੁਲਕਾਂ ਦੇ ਵਿੱਚ ਹੀ ਪਾਇਆ ਜਾਂਦਾ ਸੀ, ਪਰੰਤੂ ਹੁਣ ਭਾਰਤ ਦੇ ਵਿੱਚ ਵੀ 4 ਕਰੋੜ ਦੇ ਕਰੀਬ ਜਿਹੜੇ ਮਰਦ ਤੇ ਔਰਤਾਂ ਨੇ, ਉਹਨਾਂ ਦੇ ਵਿੱਚ ਵੀ ਥੈਲੇਸੀਮੀਆ ਮਾਈਨਰ ਪਾਇਆ ਜਾਂਦਾ ਹੈ। ਜਦੋਂ ਇਹੋ ਜਿਹੇ ਲੋਕਾਂ ਦਾ ਜਿਹੜਾ ਵਿਆਹ ਹੋ ਜਾਂਦਾ ਹੈ, ਜਦੋਂ ਫਿਰ ਉਹਨਾਂ ਦੇ ਬੱਚੇ ਪੈਦਾ ਹੁੰਦੇ ਨੇ, ਤਾਂ ਉਹਨਾਂ ਦੇ ਵਿੱਚ ਥੈਲੇਸੀਮੀਆ ਮੇਜਰ ਹੋਣ ਦਾ ਖਦਸ਼ਾ ਜ਼ਿਆਦਾ ਵੱਧ ਜਾਂਦਾ ਹੈ। ਇੱਥੋਂ ਤੱਕ ਕਿ ਕੁਝ ਬਾਲੀਵੁੱਡ ਹਸਤੀਆਂ ਵੀ ਨੇ ਜਿਨ੍ਹਾਂ ਦੇ ਵਿੱਚ ਵੀ ਥੈਲੇਸੀਮੀਆ ਰੋਗ ਪਾਇਆ ਗਿਆ ਹੈ, ਜਿਨ੍ਹਾਂ ਦੇ ਵਿੱਚ ਅਮਿਤਾਭ ਬੱਚਨ, ਦੀਆ ਮਿਰਜ਼ਾ ਵੀ ਸ਼ਾਮਿਲ ਨੇ। ਹਾਲਾਂਕਿ ਜਿਹੜੇ ਬਹੁਤ ਸਾਰੇ ਅਜਿਹੇ ਖੂਨਦਾਨ ਕੈਂਪ ਲੱਗਦੇ ਨੇ ਜਿਨ੍ਹਾਂ ਦੇ ਵਿੱਚ ਬਲੱਡ ਇਕੱਠਾ ਕੀਤਾ ਜਾਂਦਾ ਹੈ, ਜਿਨ੍ਹਾਂ ਦੇ ਨਾਲ ਜਿਹੜੇ ਥੈਲੇਸੀਮੀਆ ਤੋਂ ਪੀੜਤ ਲੋਕ ਹੁੰਦੇ ਨੇ, ਪੀੜਤ ਬੱਚੇ ਹੁੰਦੇ ਨੇ, ਉਹਨਾਂ ਦੀ ਮਦਦ ਕੀਤੀ ਜਾਂਦੀ ਹੈ, ਜਿਨ੍ਹਾਂ ਦੇ ਨਾਲ ਉਹਨਾਂ ਦੀਆਂ ਜਿਹੜੀਆਂ ਜ਼ਿੰਦਗੀਆਂ ਨੇ ਉਹ ਬਿਹਤਰ ਹੋ ਜਾਂਦੀਆਂ ਨੇ। ਦੱਸ ਦਈਏ ਕਿ ਜਿਹੜੇ ਬੱਚਿਆਂ ਨੂੰ ਆਮ ਤੌਰ ਤੇ ਥੈਲੇਸੀਮੀਆ ਹੋ ਜਾਂਦਾ ਹੈ, ਉਹ ਬਹੁਤ ਜ਼ਿਆਦਾ ਕਮਜ਼ੋਰ ਹੋ ਜਾਂਦੇ ਨੇ ਤੇ ਖਾਸ ਤੌਰ ਤੇ ਜਿਹੜੇ ਉਛਲ ਕੁੱਦ ਦੇ ਕੰਮ ਹੁੰਦੇ ਨੇ, ਗਤੀਵਿਧੀਆਂ ਹੁੰਦੀਆਂ ਨੇ, ਉਹਨਾਂ ਦੇ ਵਿੱਚ ਉਹ ਸ਼ਾਮਿਲ ਨਹੀਂ ਹੋ ਪਾਉਂਦੇ, ਕਿਉਂਕਿ ਉਹਨਾਂ ਦਾ ਸਰੀਰ ਬਹੁਤ ਜ਼ਿਆਦਾ ਕਮਜ਼ੋਰ ਹੋ ਜਾਂਦਾ ਹੈ। ਬਹੁਤ ਸਾਰੀਆਂ ਅਜਿਹੀਆਂ ਸੁਸਾਇਟੀਆਂ ਵੀ ਬਣੀਆਂ ਹੋਈਆਂ ਨੇ ਜਿਹੜੀਆਂ ਕਿ ਥੈਲੇਸੀਮੀਆ ਤੋਂ ਪੀੜਤ ਬੱਚਿਆਂ ਦੀ ਮਦਦ ਕਰਦੀਆਂ ਨੇ, ਉਹਨਾਂ ਨੂੰ ਜਿਹੜਾ ਬਲੱਡ ਮੁਹੱਈਆ ਕਰਾਉਂਦੀਆਂ ਨੇ ਤਾਂ ਕਿ ਉਹਨਾਂ ਦੀਆਂ ਜ਼ਿੰਦਗੀਆਂ ਬਚ ਸਕਣ ਤੇ ਉਹ ਆਮ ਲੋਕਾਂ ਦੇ ਵਾਂਗ ਜ਼ਿੰਦਗੀ ਜਿਉ ਸਕਣ। ਇਵੇਂ ਹੀ ਥੈਲੇਸੀਮੀਆ ਚਿਲਡਰਨ ਵੈਲਫੇਅਰ ਸੁਸਾਇਟੀ ਰਾਜਪੁਰਾ ਦੇ ਵੱਲੋਂ ਇਹ ਖੂਨਦਾਨ ਕੈਂਪ ਲਗਾਇਆ ਗਿਆ ਹੈ, ਜਿਸ ਦੇ ਵਿੱਚ ਚੰਡੀਗੜ੍ਹ ਪੀਜੀਆਈ ਤੋਂ ਜਿਹੜੀ ਡਾਕਟਰਾਂ ਦੀ ਟੀਮ ਹੈ, ਉਹ ਉਚੇਚੇ ਤੌਰ ਤੇ ਪਹੁੰਚੀ ਹੈ ਤੇ ਇਸ ਟੀਮ ਦੇ ਵੱਲੋਂ 95 ਯੂਨਿਟ ਬਲੱਡ ਇਕੱਠਾ ਕੀਤਾ ਗਿਆ ਹੈ, ਜਿਸ ਦੇ ਨਾਲ ਜਿਹੜੇ ਬੱਚੇ ਥੈਲੇਸੀਮੀਆ ਤੋਂ ਪੀੜਤ ਨੇ, ਉਹਨਾਂ ਦੀ ਮਦਦ ਕੀਤੀ ਜਾਵੇਗੀ, ਉਹਨਾਂ ਦੀ ਸਹਾਇਤਾ ਕੀਤੀ ਜਾਵੇਗੀ ਤਾਂ ਕਿ ਉਹਨਾਂ ਦੀਆਂ ਜ਼ਿੰਦਗੀਆਂ ਬਚ ਸਕਣ। ਇਸ ਸੰਬੰਧ ਦੇ ਵਿੱਚ ਹੋਰ ਕੀ ਕੁਝ ਆਖਿਆ ਗਿਆ ਹੈ, ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ।
ਅੱਜ ਆਪਣੇ ਮਿੱਤਰਾਂ ਦੇ ਨਾਲ ਮਿਲ ਕੇ ਅਸੀਂ ਥੈਲੇਸੀਮੀਆ ਬੱਚਿਆਂ ਵਾਸਤੇ 13ਵਾਂ ਬਲੱਡ ਡੋਨੇਸ਼ਨ ਕੈਂਪ ਲਗਾ ਰਹੇ ਹੈਗੇ ਆ, ਜਿਹਦੇ ਅੰਦਰ ਕਿ ਅਸੀਂ ਜਿਹੜੇ ਥੈਲੇਸੀਮੀਆ ਦੇ ਬੱਚੇ, ਜਿਨ੍ਹਾਂ ਨੂੰ ਸਾਡਾ ਪੀਜੀਆਈ ਬਹੁਤ ਅੱਛਾ ਸਰਵ ਕਰਦਾ ਹੈਗਾ, ਜਿਸ ਤਰ੍ਹਾਂ ਸਾਨੂੰ ਬਲੱਡ ਦੀ ਲੋੜ ਹੁੰਦੀ ਹੈ, ਬੱਚੇ ਉੱਥੋਂ ਚੜਵਾ ਕੇ ਆਉਂਦੇ ਆ, ਤੇ ਉਹਨਾਂ ਦੀ ਬਲੱਡ ਦੀ ਘਾਟ ਹੋਣ ਕਰਕੇ ਸਾਨੂੰ ਕੁਝ ਬਲੱਡ ਅਰੇਂਜ ਕਰਕੇ ਦੇਣਾ ਪਿਆ ਜੀ, ਜਿਸ ਵਾਸਤੇ ਕਿ ਅਸੀਂ ਕੈਂਪ ਲਗਾਇਆ ਹੈਗਾ ਤੇ ਕਾਫੀ ਅੱਛਾ ਲੋਕਾਂ ਦਾ ਸਭ ਉਹਦੇ ਚ ਸਮਰਥਨ ਦਿੱਤਾ ਜਾ ਰਿਹਾ ਹੈ। ਕਾਫੀ ਲੋਕ ਆ ਰਹੇ ਹੈ ਸਪੈਸ਼ਲ ਬਲੱਡ ਦੇਣ ਵਾਸਤੇ, ਜਿਹੜਾ ਕਿ ਉਹਨਾਂ ਨੂੰ ਅਸੀਂ ਪੀਜੀਆਈ ਨੂੰ ਹੈਲਪ ਕਰ ਰਹੇ ਹਾਂ।
ਇਹ ਰਾਜਪੁਰੇ ਤੋਂ ਥੈਲਾਸੀਮੀਆ ਦੇ ਬਹੁਤ ਹੀ ਬੱਚੇ ਹੈਗੇ ਜਿਨ੍ਹਾਂ ਨੂੰ ਬਲੱਡ ਦੀ ਲੋੜ ਪੈਂਦੀ ਹੈਗੀ। ਇਹਦੇ ਵਾਸਤੇ ਸਾਨੂੰ ਉੱਥੋਂ ਪੀਜੀਆਈ ਤੋਂ ਹੁਕਮ ਹੋਇਆ ਹੈਗਾ ਕਿ ਸਾਨੂੰ ਇੱਕ ਕੈਂਪ ਲਗਾ ਕੇ ਦਿਓ, ਬਲੱਡ ਦੀ ਬਹੁਤ ਸ਼ਾਰਟੇਜ ਆ ਰਹੀ ਹੈਗੀ ਜਿਸ ਕਰਕੇ ਅਸੀਂ ਇੱਥੇ ਕੈਂਪ ਲਗਾ ਰਹੇ ਹੈਗੇ ਥੈਲਾਸੀਮੀਆ ਦੇ ਬੱਚਿਆਂ ਵਾਸਤੇ।
ਇਹ ਕਿੰਨਵਾਂ ਕੈਂਪ ਹੈ?
ਇਹ 13ਵਾਂ ਕੈਂਪ ਹੈਗਾ ਸਾਡਾ।
ਬਲੱਡ ਡੋਨੇਟ ਕਰਨ ਨਾਲ ਕਿਸੇ ਨੂੰ ਕੋਈ ਘਾਟਾ ਨਹੀਂ ਹੁੰਦਾ, ਬਲਕਿ ਜੋ ਡਾਕਟਰਾਂ ਦਾ ਪੀਜੀਆਈ ਦਾ ਕਹਿਣਾ ਹੈ ਕਿ ਬਈ 6 ਘੰਟੇ ਬਾਅਦ ਆਦਮੀ ਫਿਰ ਉਹਦਾ ਨਵਾਂ ਬਲੱਡ, ਫਰੈਸ਼ ਬਲੱਡ ਬਣਨਾ ਸ਼ੁਰੂ ਹੋ ਜਾਂਦਾ। ਉਹ ਕਾਫੀ ਡਿਸੀਜ਼ ਇਹਦੇ ਨਾਲ ਪੀਜੀਆਈ ਵਾਲੇ ਡਾਕਟਰ ਚੈੱਕ ਵੀ ਕਰਦੇ ਨੇ, ਉਹ ਸਾਰਾ ਕੁਝ ਦੱਸਦੇ ਵੀ ਨੇ। ਅਗਰ ਤੁਹਾਡੇ ਬਲੱਡ ਦੇ ਅੰਦਰ ਕੋਈ ਕਮੀ ਹੈ ਜਾਂ ਕੁਝ ਹੈ, ਉਹ ਚੈੱਕ ਕਰਕੇ ਨਾਲ ਦੀ ਨਾਲ ਤੁਹਾਨੂੰ 2-3 ਦਿਨਾਂ ਦੇ ਅੰਦਰ ਪੂਰੀ ਰਿਪੋਰਟ ਦਿੰਦੇ ਨੇ ਵੀ ਬਲੱਡ ਦੇ ਅੰਦਰ ਕੋਈ ਤੁਹਾਡੀ ਕਮੀ ਹੈ ਜਾਂ ਡਿਸੀਜ਼ ਕੋਈ ਨਵੀਂ ਪੈਦਾ ਤਾਂ ਨਹੀਂ ਹੋ ਰਹੀ। ਔਰ ਫਰੈਸ਼ ਬਲੱਡ ਬਣਨ ਨਾਲ ਤੁਹਾਡੇ ਹਾਰਟ ਨੂੰ, ਲੀਵਰ ਨੂੰ ਜਾਂ ਪੂਰੀ ਬਾਡੀ ਨੂੰ ਪੂਰਾ ਦਾ ਪੂਰਾ ਫਰੈਸ਼ ਬਲੱਡ ਸਪਲਾਈ ਹੋਣਾ ਸ਼ੁਰੂ ਹੋ ਜਾਂਦਾ ਹੈ। ਜਿਹੜਾ ਪੁਰਾਣਾ ਬਲੱਡ ਹੁੰਦਾ ਸਾਡਾ 3-4 ਮਹੀਨੇ, ਵੈਸੇ ਇੱਕ ਡਾਕਟਰੀ ਰਾਏ ਦੇ ਮੁਤਾਬਿਕ 3 ਮਹੀਨੇ ਬਾਅਦ ਡੋਨੇਟ ਹਰ ਆਦਮੀ ਨੂੰ ਕਰਨਾ ਹੀ ਕਰਨਾ ਚਾਹੀਦਾ, ਇਹ ਕੰਪਲਸਰੀ ਹੈ।
ਤੇ ਤੁਹਾਡੇ ਹੁਣ ਬਲੱਡ ਕੈਂਪ ਦੇ ਵਿੱਚ ਕਿੰਨੇ ਕੁ ਯੂਨਿਟ ਜਿਹੜੇ ਹੈ ਬਲੱਡ ਇਕੱਠੇ ਹੋ ਜਾਂਦੇ ਆ?
ਇਹ ਸਾਡੇ ਕੋਲ ਜੀ ਸਮਝ ਲਓ 100 ਪਲੱਸ ਲਗਭਗ ਹੋ ਜਾਂਦੇ ਨੇ। ਕਦੀ ਕਦਾਰ ਐਵੇਂ ਹੁੰਦਾ ਹੈ ਜਿਵੇਂ ਕਿ ਬਈ ਕੋਈ ਇਸ ਮਹੀਨੇ ਦੇ ਅੰਦਰ ਜ਼ਿਆਦਾ ਕੈਂਪ ਲੱਗ ਗਏ ਜਾਂ ਹੋਰ ਵੀ ਸੰਸਥਾਵਾਂ ਲਾਉਂਦੀਆਂ ਨੇ, ਬੜਾ ਵੱਡਾ ਉਪਰਾਲਾ ਕਰਦੀਆਂ ਨੇ, ਲੇਕਿਨ ਜਦੋਂ ਜ਼ਿਆਦਾ ਡੋਨੇਟ ਵਾਲੇ ਕੈਂਪ ਲੱਗ ਜਾਂਦੇ ਨੇ, ਫਿਰ ਥੋੜੀ ਜੀ ਹੋ ਸਕਦਾ ਹੈ ਪਲੱਸ ਮਾਈਨਸ ਹੋ ਸਕਦਾ ਹੈ, ਲੇਕਿਨ ਵੈਸੇ 100 ਪਲੱਸ ਤਾਂ ਗਰੰਟੀਡ ਹੈ ਹੁੰਦੇ ਹੁੰਦੇ ਨੇ। ਸਾਡੇ ਪੱਕੇ ਡੋਨਰ ਨੇ ਜਿਹੜੇ।